ਵਧੀਆ
ਫੜਾ।
ਤੂੰ ਐਂ ਕਰ, ਮੇਰੀ ਗੱਲ ਸੁਣ ਯਾਰ।
ਮਿਲ ਜੂ 8000 ਦਾ।
ਹੈਲੋ, ਖੜ ਜਾ ਹੁਣ ਤੂੰ, ਹੁਣ ਰੌਲਾ ਨਾ ਪਾਈ। 1000 ਰੁਪਇਆ ਫੜਾ, ਲਿਖਾਈ ਉਹ ਕਰਾ ਦੂੰਗਾ, ਤੂੰ ਨਾ ਕਰਾਈ ਬਸ। ਫੜਾ 1500 ਰੁਪਇਆ।
ਮੈਂ ਉਸੇ ਲੈ ਲੂੰ 250 ਰੁਪਏ ਇਹਦਾ ਲੈਣਾ ਹੋਊ।
ਉਹ ਫੜਾ ਫੜਾ ਤੂੰ।
ਉਹ ਫੜਾ ਦੇ।
ਬਾਬਾ ਤੁਹਾਨੂੰ ਕਹਿਦਾ 500 ਫੜਾ ਬਸ, ਲਿਖਾਈ ਉਹ ਕਰਾਉ, 200 ਰੁਪਇਆ ਲੱਗੂ। ਉਹ ਕੁਛ ਨਹੀਂ ਹੋਣ ਵਾਲਾ।
ਚਲੋ ਫਿਰ ਭੈਣ ਨੂੰ ਜਰਸੀ ਚ ਲੱਗਦੇ ਬਾਗੀਏ ਔਰ ਵੀ
ਰੁਪਇਆ ਲੈਦਾ ਮੋਟਰ ਵਾਲਾ ਮੈਂ ਰੱਖਿਆ ਯਾਰ, ਤੈਨੂੰ ਮੈਂ ਕਹਿਣਾ ਬਾਈ ਦੇਣਾ ਵਾ, ਠੀਕ ਆ, ਤੂੰ ਰੁਪਿਆ ਤੈਨੂੰ
ਖੜ ਜਾ, ਜਿੱਦਣ ਨੂੰ ਜਰਸੀ ਕਢਾ ਕੇ ਲਿਆ ਦੇ।
ਉਹਦੇ ਬੱਲੇ ਤਾਂ 800 ਹੀ ਪਊ।
800 ਦਾ ਵੈਸੇ ਆਪਾਂ ਡੱਬੀ ਦੇ ਦਾਂਗੇ।
ਓਏ 800 ਪਊ ਉਹਦੇ ਬੱਲੇ ਤਾਂ।
ਸੌ 100 ਮੈਂ ਵੀ ਲਊ।
800 ਹੀ ਪਊ।
ਆ ਵੀ ਲਊਗਾ।
ਹੋਰ ਇਹਨੂੰ ਵੀ ਲਊ, ਤੂੰ ਵੀ ਲਊ।
ਉਸੇ 1500 ਸੀ ਸਾਰੇ ਪਾਸੇ ਸਰਦਾ ਯਾਰ। ਬਈ ਰਹਿਣ ਦੇ 1000 ਰੁਪਏ।
ਤੂੰ ਯਾਰ ਤੂੰ 500 ਫੜਾ ਯਾਰ, ਅਸੀਂ ਕਹਿ
ਭਾਈ 500 ਦੇਣਾ ਜੇ ਪੁੱਗਦਾ ਸੀ।
ਹੁਣ ਨਾ ਦਾ ਯਾਰ ਬੜਾ ਛਾਪਾ ਛੜਿਆ ਯਾਰ ਮੈਂ ਸਾਲਾ।
ਪੈਸੇ ਤਾਂ ਤੁਸੀਂ ਮੈਂ ਉਦੋਂ ਵੀ ਕਿਹਾ ਵੀ ਪੈਸੇ ਤਾਂ ਉਦੋਂ ਵੀ ਭੱਜ ਜਾਂਦੇ ਸੀ।
ਉਹ ਗਿਆਨੀ ਉਰੇ ਆ ਯਾਰ, ਉਰੇ ਆ ਗਿਆਨੀ, ਆ ਫੜ।
ਇਹ ਫੜ ਕੇ ਕੱਲਾ।
ਆ ਫੜ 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 ਤਾਂ ਲੈ, ਕੋਈ ਗੱਲ ਨਹੀਂ, ਆਪੇ ਲਿਖਾਈ ਕਰ ਲੂ ਬਾਕੀ ਉਹਨੂੰ ਫੜਾ ਦੂੰ ਕੁੰਜੀਆਂ ਮੋਟਰਸਾਈਕਲ ਦੀਆਂ।
ਰਹੇ ਦੇ ਕੁਝੇ ਤਾਂ ਊਂ ਫੜ ਲੋ।
ਐਂ ਕੇ ਫੜ ਲਈਏ।
1000 ਰੁਪਿਆ ਤਾਂ ਕੋਲੇ ਮਿਲੇ ਪੈਂਦਾ, 1000 ਤਾਂ ਕੋਈ ਵੱਡੀ ਗੱਲ ਨਹੀਂ, 1000 ਤਾਂ ਇਹ ਵੀ ਦੇਈ ਜਾਂਦਾ।
ਪੇਸ਼ ਦੇ ਲਾ ਆਪਣੀ, ਇਹ ਤੇਰੀ ਮਰਜ਼ੀ ਹੈ।
1500 ਮੰਗਿਆ, 100 ਤੈਨੂੰ ਦੇ ਦੂੰ, 100 ਲਿਖਾਈ ਵਾਲੇ ਨੂੰ ਦੇ ਦੂੰ, ਮੇਰੇ ਕੋਲ ਤਾਂ ਉਹੀ 1100 ਰੁਪਿਆ ਦਿੰਦਾ, 1000 ਦੇ ਦੂੰ।
ਬੰਦਾ ਹੁਣ ਦਿੰਦਾ ਹੈਗਾ ਇਹ?
ਨਹੀਂ ਦਿੰਦਾ ਫਿਰ 200 ਦਾ ਹੀ ਰੌਲਾ ਹੈ, 1200 ਰੁਪਿਆ ਦੇ ਦੂੰ, 13 ਦੇ ਦੂੰ, ਘੱਟ ਦੇ ਦੂੰ।
ਇਹ 500 ਰੁਪਏ ਹੋਰ ਕਿਹਾ ਮੈਂ 1000 ਦੇ ਦੇ।
ਉਹਦਾ 500 ਰੁਪਏ ਦਾ, ਇਹਦਾ 1000 ਤਾਂ ਕਹਿਤਾ ਉਹਨੂੰ ਵੀ ਦੇ ਦੇ।
ਹਜ਼ਾਰ ਹਜ਼ਾਰ ਦਾ ਕੰਮ ਕਰਦੇ ਆ, ਦੇਣੇ ਦੇ, ਨਹੀਂ ਦੇਣੀ ਨਾ ਦੇ।
ਹਾਂ।
ਤੇਰੇ ਪੱਲੇ 800 ਰੁਪਏ ਪਊ, ਤੇਰੇ ਪੱਲੇ 800 ਰੁਪਏ ਪਊਗਾ ਬਾਈ।
ਬਸ ਲਿਖਾਈ ਉਹਨੇ ਕਰਾਉਣੀ ਆ, ਠੀਕ ਆ, ਤੇਰਾ ਵੀ ਉਹਨੇ ਦੇਣਾ, ਮੈਂ ਕੋਈ ਨਹੀਂ ਦੇਣਾ ਇਹ ਚੋਂ।
ਭੈਣ ਤਾਂ ਕੌਣ ਬਾਹਮਣ ਤੁਸੀਂ ਯਾਰ, ਇੱਕ ਵਾਰੀ ਗੱਲ ਕਰਨਾ ਫੜ ਬਈ।
ਹੁਣ ਮਿੱਠੂ ਇਹ ਗਲਤ ਆ ਗੱਲ ਤੇਰੀ।
ਆ ਆ ਆ ਬੱਕੀ ਛੱਡ ਦੂਜੇ ਦੇ ਲਊ।
ਹਾਂ, ਦੂਜੇ ਜੋ ਲੈ।
ਇਹੀ ਗੱਲ ਕਹੀ।
ਆ ਫੜ ਬਈ।
ਲਿਖਾਈ ਦੀ ਤਾਂ।
ਆ ਫੜ ਗਿਆ ਨਹੀਂ।
ਤੂੰ ਯਾਰ ਮੇਰੀ ਗੱਲ ਨਾ, ਤੂੰ ਲਿਖਾਈ ਤੂੰ ਕਰਾ ਦੀ, ਇਹਨੂੰ ਕੁਛ ਨਾ ਨਹੀਂ ਬਸ ਜਾ ਭੱਜ, ਇਹਨੂੰ ਕਹਿ ਜਾਂ ਤੂੰ ਭੱਜ ਜਾ ਦੇ, ਤੇਰਾ 800 ਰਹਿ ਗਿਆ ਤੇਰੇ ਕੋਲ, ਜਾ ਭੱਜ।
ਹੁਣ ਅਸੀਂ ਗਰੀਬ ਬੰਦਾ ਕਰਕੇ ਅਸੀਂ ਛੱਡਤਾ, ਤੂੰ ਛੱਡਤਾ।
ਜਾ ਛੱਡ ਦੇ। ਇਹਦਾ ਕਹਿੰਦਾ ਨਹੀਂ ਲੈਂਦਾ, ਚੱਲ।
ਮੈਂ ਵੀ ਛੱਡਤਾ ਯਾਰ।
ਜਾ ਭੱਜ। ਜਾ ਭੱਜ, ਫੜਾ ਬੱਕਰੀ।
ਚੱਲ
ਲੈ ਜਾ।
ਬੱਕਰੀ ਕੱਢੀ।
ਹਾਂ ਹਾਂ।
ਜ਼ਿੰਮੇਵਾਰੀ ਹੈ ਯਾਰ।
ਠੀਕ ਆ, ਤੇਰੇ ਕੱਲ ਨੂੰ ਗੱਲ ਲੈਣਾ ਆਪਾਂ ਵੀ।
ਉਹ ਮੇਰੀ ਜ਼ਿੰਮੇਵਾਰੀ ਯਾਰ, ਹੋਰ ਦੱਸ।
ਇਹਦੀ ਵੀਡੀਓ ਬਣਾ ਰਹੇ ਨੇ ਬਾਈ, ਇਹਨਾਂ ਨੂੰ ਉਹ ਹੈ ਕਿ ਤੇਰਾ ਚਲਾ ਕੇ ਦੇਖ ਲੈ।
ਐਫੀਡੇਵਿਟ ਲਿਖਾ ਲੈ ਪਹਿਲਾਂ ਉਹਦਾ। ਹੈਲੋ, ਐਫੀਡੇਵਿਟ ਲਿਖਾ ਕੇ ਲਿਆਈ, ਫੇਰ ਜ਼ਿੰਮੇਵਾਰੀ ਹੈ। ਹਾਂ, ਐਫੀਡੇਵਿਟ ਲਿਖਾ ਲੈ।
ਚਲੋ ਪਹਿਲਾਂ ਬਾਜ਼ਾਰ ਚੋਂ ਲਿਖਾ ਕੇ ਲਿਆਓ।
ਫੜਾਣੇ ਵਾਲਾ ਕੋਈ ਬਿੱਲ ਮੁੜ ਕੇ ਮਾਰਿਆ ਜਾਵੇ।
ਲਿਖਾ ਕੇ ਲਿਆਓ ਬਾਜ਼ਾਰ ਚੋਂ।
ਬੱਕਰੀ ਦਾ ਉਹ ਫੜੀ ਆ।
ਠੀਕ ਹੈ ਨਹੀਂ?
ਇਹਨੂੰ ਐ ਕਰ, ਇਹਨੂੰ ਲਿਖਾ ਕੇ ਲਿਆ ਨਾ ਜਾ ਕੇ ਬਾਜ਼ਾਰ 'ਚ।
ਕਾਪੀ ਕੋਲੇ ਲਿਖਾ ਲਿਆ।
ਆ ਜਾ, ਮੈਂ ਬੈਠਾ ਇੱਥੇ।
ਹਾਂ।
ਬਸ ਇਹ ਵੀਡੀਓ ਅੰਦਰ ਲਿਖੀ ਪਿਆ ਭੈਣ ਜਲੰਡਾ ਦਾ ਵੀ।
ਓਏ ਭਾਈ, ਇਹਨੂੰ ਨਹੀਂ, ਇਹਨੂੰ ਵਿਗੜਾ ਕੱਲ ਨੂੰ ਇਹ ਭੁੱਕੀ ਮਗਰ ਆਲਾ ਮੁੜ ਕੇ ਫੇਰ
ਡਰ ਨਹੀਂ ਹੈਗਾ। ਹੁਣ ਤਾਂ 100 200 ਲੱਗੂ ਭੈਣ ਦਾ ਯਾਰ।
ਚਲੋ ਬਈ ਲਿਖਾ ਦਿਓ, ਫੜ ਪੈਸੇ।
ਚੋਰੀ ਦਾ ਰੱਖ ਯਾਰ।
ਹੈ।
ਚੋਰੀ ਦਾ ਕਿਵੇਂ ਲਿਆਉਂ ਮੈਂ ਯਾਰ?
ਉਹ ਬਾਈ ਆਏ ਨੀ ਗੱਲ।
ਉਹ ਤੁਹਾਨੂੰ ਰੌਲੇ ਦਾ ਨਹੀਂ ਪਤਾ।
ਤੈਨੂੰ ਜੁੰਮਾ ਮੇਰੇ ਪੈ ਜੂ, ਇਹ ਤਾਂ ਕਹਿੰਦਾ ਮੈਂ ਲੈ ਜਾਣਾ ਆਪਣੀ।
ਮੇਰੇ ਨਾਲ ਖੜਾ। ਜਦੋਂ ਇਹ ਲੈ ਕੇ ਗਿਆ ਸੀ ਉਦੋਂ ਕਿਹਦੇ ਨਾਲ ਸੀ? ਉਹਨੂੰ ਗੱਲ ਦੇ ਨਹੀਂ ਭੇਤ ਉਹਨੇ ਲੈਣ ਹੀ ਨਹੀਂ ਦਿੰਦਾ ਕਿਸੇ ਨੂੰ ਇਹ। ਮੈਂ ਭਾਈ ਭਾਈ ਕਹੀ।
ਉਹ ਫੁੱਟ ਮਾਰਾ ਕੋਈ
ਇਹ ਕਰੀ ਤਾਂ ਜ਼ਰੂਰੀ ਹੈ।
ਉਹ ਮੈਂ ਤਾਂ ਤੇਰੀ ਗੱਲ ਹੀ ਕਰਦਾ।
ਇਹ ਕਹਿੰਦਾ ਇਹ ਲੈਣ ਨਹੀਂ ਦਿੰਦਾ ਹੈਗਾ ਬਾਈ, ਲੈ।
ਉਹ ਮੈਂ ਤਾਂ ਤੇਰਾ ਸੋਚਦਾ ਵੀ ਕੱਲ ਨੂੰ ਇਹ ਲੈ ਗਿਆ।
ਕਿਉਂ ਬਈ?
ਤੇਰੇ ਗੱਲ।
ਇਹ ਕਹਿੰਦਾ ਇਹ ਨਹੀਂ ਲੈਣ ਦਿੰਦਾ।
ਮੰਨ ਲੈ।
ਆਪਾਂ ਮਾੜਾ ਹੀ ਤੇਰਾ ਕਰਾ ਗਾਹਕ ਨੂੰ ਚੱਕਰ।
ਫਾਇਦੇ ਦੀ ਗੱਲ ਕਰੀਏ ਤੇਰੀ।
ਉਹ ਆਪੇ ਕਰਾਊ। ਆਧਾਰ ਕਾਰਡ ਇਹਦਾ ਲੱਗੂਗਾ, ਮੇਰਾ ਲੱਗ ਜੂਗਾ।
ਹਾਂ, ਆਧਾਰ ਕਾਰਡ।
ਫਿਰ ਗੱਲ ਹੀ ਨਿਬੜੀ ਜਦੋਂ ਮੈਂ ਕਹੀ ਆ ਨਾ।